ਵੱਡੀ ਤੇ ਅਹਿਮ ਸਿਆਸੀ ਖਬਰ, ਆਮ ਆਦਮੀ ਪਾਰਟੀ 'ਚ ਪਟਾਕਾ ਪੈ ਗਿਆ। ਖਰੜ ਤੋਂ ਵਿਧਾਇਕ ਤੇ ਸਾਬਕਾ ਮੰਤਰੀ ਅਨਮੋਲ ਗਗਨ ਮਾਨ ਨੇ ਵਿਧਾਇਕੀ ਤੋਂ ਵੀ ਅਸਤੀਫਾ ਦੇ ਦਿੱਤਾ ਹੈ ਤੇ ਸਿਆਸਤ ਵੀ ਛੱਡ ਦਿੱਤੀ ਹੈ। ਅਨਮੋਲ ਗਗਨ ਮਾਨ ਨੇ ਵੱਡਾ ਐਲਾਨ ਕੀਤਾ ਹੈ। ਕੀ ਐਲਾਨ ਕੀਤਾ ਇਹਦੇ ਬਾਰੇ ਵੀ ਦੱਸਦੇ ਹਾਂ ਤੇ ਇਸ ਤੋਂ ਪਹਿਲਾਂ ਜਿਹੜੀ ਤੁਹਾਨੂੰ ਜਾਣਕਾਰੀ ਦਿੱਤੀ ਸੀ ਉਹਦੇ ਬਾਰੇ ਵੀ ਗੱਲਬਾਤ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਵੱਡੀ ਤੇ ਅਹਿਮ ਖਬਰ ਹੈ। ਇਸ ਖਬਰ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਖਬਰਾਂ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਜਾਣ। ਵੱਡੀ ਖਬਰ ਹੈ, ਅਨਮੋਲ ਗਗਨ ਮਾਨ ਦੀ ਇੱਕ ਫੇਸਬੁੱਕ ਪੋਸਟ ਨੇ ਪੰਜਾਬ ਦੀ ਸਿਆਸਤ ਹਿਲਾ ਕੇ ਰੱਖਤੀ। ਤੁਹਾਨੂੰ ਕੁਝ ਦਿਨ ਪਹਿਲਾਂ Lok Point News ਨੇ ਖਬਰ ਦਿੱਤੀ ਸੀ ਕਿ ਕੁਝ ਨਾ ਕੁਝ ਅੰਦਰ ਖਾਤੇ ਚੱਲ ਰਿਹਾ ਅਨਮੋਲ ਗਗਨ ਮਾਨ ਦੇ ਮਾਮਲੇ ਦੇ ਵਿੱਚ। ਉਹ ਖਬਰ ਅੱਜ ਇਸ ਪ੍ਰਕਾਰ ਸੱਚੀ ਕਹਿ ਲਓ ਜਾਂ ਉਹਦੀ ਡਿਵੈਲਪਮੈਂਟ ਹੋਈ ਹੈ ਕਿ ਅਨਮੋਲ ਗਗਨ ਮਾਨ ਨੇ ਇਹ ਗੱਲ ਕਹਿਤੀ ਕਿ ਮੈਂ ਵਿਧਾਇਕੀ ਵੀ ਛੱਡੀ, ਮੈਂ ਸਿਆਸਤ ਵੀ ਛੱਡੀ, ਆਲਾ ਮੈਂ ਸਾਂਭ ਕੁੱਜੀਆਂ ਵਾਲਾ ਕੰਮ ਅਨਮੋਲ ਗਗਨ ਮਾਨ ਨੇ ਕਰਤਾ। ਕੀ ਲਿਖਦੇ ਅਨਮੋਲ ਗਗਨ ਮਾਨ ਆਪਣੀ ਪੋਸਟ ਦੇ ਵਿੱਚ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਅਨਮੋਲ ਗਗਨ ਮਾਨ ਨੇ ਆਪਣੇ ਫੇਸਬੁੱਕ ਦੇ ਉੱਤੇ ਅਧਿਕਾਰਤ ਖਾਤੇ ਤੇ ਪੋਸਟ ਪਾਈ, ਜਿਸ 'ਚ ਉਹ ਲਿਖਦੇ ਨੇ, ਦਿਲ ਭਾਰੀ ਹੈ ਪਰ ਮੈਂ ਸਿਆਸਤ ਛੱਡਣ ਦਾ ਫੈਸਲਾ ਲਿਆ ਹੈ। ਮੇਰਾ MLA ਦੇ ਅਹੁਦੇ ਤੋਂ ਅਸਤੀਫਾ ਸਪੀਕਰ ਸਾਹਿਬ ਨੂੰ ਦਿੱਤਾ ਹੋਇਆ, ਅਸਤੀਫਾ ਸਵੀਕਾਰ ਕੀਤਾ ਜਾਵੇ। ਮੇਰੀਆਂ ਸ਼ੁਭ ਮਨੋਕਾਮਨਾਵਾਂ ਪਾਰਟੀ ਦੇ ਨਾਲ ਹਨ। ਮੈਨੂੰ ਉਮੀਦ ਹੈ ਪੰਜਾਬ ਸਰਕਾਰ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰੇਗੀ। ਕੁੱਲ ਮਿਲਾ ਕੇ ਇਸ ਮਾਮਲੇ ਦੇ ਵਿੱਚ ਹੁਣ ਵੱਡੀ ਤੇ ਅਹਿਮ ਗੱਲ ਇਹ ਹੈ ਕਿ ਕਿਹੜਾ ਪਾਗਲ ਹੈ, ਕਿਹਦੇ ਸਿਰ 'ਚ ਇੱਟ ਵੱਜੀ ਹੈ ਕਿ ਆਪਣੀ ਸਰਕਾਰ ਦੇ ਹੁੰਦਿਆਂ ਮੰਤਰੀ ਵੀ ਰਹਿ ਚੁੱਕੇ ਹੋ ਤੇ ਉਹ ਅਸਤੀਫਾ ਦੇ ਦੇਵੇ ਤੇ ਕਹੇ ਕਿ ਦਿਲ ਭਾਰੀ ਹੈ। ਕਿਹੜੀ ਗੱਲੋਂ ਭਾਰੀ ਹੈ, ਕੀ ਚੱਲ ਰਿਹਾ ਹੈ? ਮੈਂ ਤੁਹਾਨੂੰ ਉਦੋਂ ਵੀ ਦੋ ਤਿੰਨ ਚੀਜ਼ਾਂ ਦੱਸੀਆਂ ਸੀ ਕਿ ਅਨਮੋਲ ਗਗਨ ਮਾਨ ਦੀ ਟਿਕਟ ਕੱਟੇ ਜਾਣ ਦੀਆਂ ਸੰਭਾਵਨਾਵਾਂ ਬਹੁਤ ਜ਼ਿਆਦੀਆਂ ਨੇ। ਕੁਝ ਸਰਵੇ ਨੇ ਜਿਹੜੇ ਸਾਹਮਣੇ ਆਏ ਨੇ, ਪਾਰਟੀ ਨੇ ਖੁਦ ਕਰਾਏ ਨੇ, ਜਿਹਦੇ 'ਚ ਪਾਰਟੀ ਪ੍ਰਤੀ ਹਮਦਰਦੀ ਹੈ ਪਰ ਅਨਮੋਲ ਗਗਨ ਮਾਨ ਦਾ ਵਿਰੋਧ ਹੈ। ਤੇ ਮੰਤਰੀ ਦੇ ਅਹੁਦੇ ਤੋਂ ਜਿਸ ਦਿਨ ਤੋਂ ਬੀਬਾ ਜੀ ਹਟਾਏ ਗਏ ਨੇ, ਬੀਬਾ ਖੁਸ਼ ਨਹੀਂ ਸੀ। ਬੀਬਾ ਨੇ ਉਦੋਂ ਵੀ ਕੋਸ਼ਿਸ਼ ਕੀਤੀ ਕਿ ਮੈਨੂੰ ਕਿਸੇ ਨਾ ਕਿਸੇ ਤਰੀਕੇ ਮੰਤਰੀ ਦਾ ਅਹੁਦੇ ਤੇ ਬਣਿਆ ਰਹਿਣ ਦਿੱਤਾ ਜਾਵੇ, ਬੜੀਆਂ ਤਾਰਾਂ ਟੈਲੀਫੋਨ ਖੜਕਾਏ ਗਏ ਪਰ ਗੱਲ ਨਹੀਂ ਬਣੀ। ਇਸ ਤੋਂ ਪਹਿਲਾਂ ਉਸ ਦਿਨ ਬੀਬਾ ਅਰਵਿੰਦ ਕੇਜਰੀਵਾਲ ਨੂੰ ਮਿਲ ਕੇ ਵੀ ਆਏ, ਜਿੱਦਣ ਮੈਂ ਤੁਹਾਨੂੰ ਉਹ ਖਬਰ ਦਿੱਤੀ ਸੀ। ਮੇਰਾ ਅੰਦਾਜ਼ਾ ਇਹ ਸੀ ਕਿ ਹਾਲੇ ਕੁਝ ਸਮਾਂ ਪਏਗਾ ਐਸੀ ਘਟਨਾ ਵਾਪਰਨ ਨੂੰ, ਪਰ ਇਹ ਘਟਨਾ ਵਾਪਰ ਗਈ। ਇਹ ਅਸਤੀਫਾ ਵੀ ਜਿਹੜਾ ਬੀਬਾ ਜੀ ਕਹਿੰਦੇ ਮੈਂ ਦਿੱਤਾ ਹੋਇਆ, ਤਾਂ ਮੇਰਾ ਅੰਦਾਜ਼ਾ ਇਹ ਹੈ ਕਿ ਇਹ ਅਸਤੀਫਾ ਜਿਹੜਾ ਹੈ, ਇਹ ਅਸਤੀਫਾ ਲਗਭਗ ਜਦੋਂ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਚੱਲ ਰਿਹਾ ਸੀਗਾ, ਇਨ ਬਿਟਵੀਨ ਦਿੱਤਾ ਗਿਆ ਹੈ। ਹੁਣ ਗੱਲ ਇਹ ਹੈ ਕਿ ਚੱਕਰ ਕੀ ਹੈ, ਬੀਬਾ ਜੀ ਨੂੰ ਖੁਦ ਸਪਸ਼ਟ ਕਰਨਾ ਚਾਹੀਦਾ ਕਿ ਕਿਹੜੀ ਗੱਲੋਂ ਐਸਾ ਕੀ ਹੋ ਗਿਆ, ਕੌਣ ਰਮਨ ਅਰੋੜਾ ਤੇ ਇੰਨਾ ਦਬਾਅ ਹੈ, ਜਿਹੜੇ ਵਿਅਕਤੀ ਕਰਪਸ਼ਨ ਦੇ ਕੇਸ 'ਚ ਅੰਦਰ ਹੈ ਉਹਨੇ ਅਸਤੀਫਾ ਨਹੀਂ ਦਿੱਤਾ, ਤੁਹਾਨੂੰ ਕੀ ਹੋ ਗਿਆ, ਐਸੀ ਕਿਹੜੀ ਸੱਟ ਵੱਜੀ ਦਿਲ ਤੇ ਕਿ ਤੁਸੀਂ ਸਿਆਸਤ ਤੋਂ ਹੀ ਪਰੇ ਹੋ ਗਏ? ਮੈਨੂੰ ਯਾਦ ਹੈ ਜਦੋਂ ਬੀਬਾ ਜੀ ਸਿਆਸਤ 'ਚ ਸੱਜਰੇ ਸੱਜਰੇ ਆਏ ਸੀ, ਬੀਬਾ ਜੀ ਕਦੇ ਮਾਨਸਾ, ਕਦੇ ਚੰਡੀਗੜ੍ਹ, ਅਨਮੋਲ ਗਗਨ ਮਾਨ ਅਨਮੋਲ ਗਗਨ ਮਾਨ ਹੋ ਗਈ ਸੀ। ਇੰਜ ਲੱਗਦਾ ਸੀਗਾ ਕਿ ਪਾਰਟੀ ਹੀ ਇਹ ਚਲਾ ਰਹੇ ਨੇ, ਹਰ ਥਾਂ ਦੇ ਉੱਤੇ ਹਰ ਮੌਕੇ ਤੇ ਬੀਬਾ ਜੀ ਸਾਹਮਣੇ ਖੜੇ ਹੁੰਦੇ ਸੀ। ਬੀਬਾ ਜੀ ਨੂੰ ਟਿਕਟ ਵੀ ਮਿਲੀ, ਸੋਹਣੀਆਂ ਵੋਟਾਂ ਨਾਲ ਜਿੱਤੇ ਵੀ, ਪੰਜਾਬ ਦੇ ਕਿਰਤ ਤੇ ਸੈਰ ਸਪਾਟੇ ਦੇ ਮੰਤਰੀ ਵੀ ਰਹੇ, ਨਿਵੇਸ਼ ਪੰਜਾਬ ਦੇ ਵੀ ਮੰਤਰੀ ਰਹੇ। ਹਾਲਾਂਕਿ ਮੰਤਰੀ ਦੇ ਤੌਰ ਤੇ ਉਹਨਾਂ ਦੀ ਪਰਫਾਰਮੈਂਸ ਦੀ ਕੈਲਕੂਲੇਸ਼ਨ ਮੇਰੇ ਸਾਹਮਣੇ ਤਾਂ ਕੋਈ ਖਾਸ ਨਹੀਂ ਹੈ ਕਿ ਉਹਨਾਂ ਨੇ ਕੋਈ ਆਪਣੇ ਮਹਿਕਮੇ 'ਚ ਕੋਈ ਕੀਰਤੀਮਾਨ ਸਥਾਪਿਤ ਕੀਤਾ ਹੋਵੇ। ਖੈਰ, ਉਹਨਾਂ ਨੇ ਕੁਛ ਨਾ ਕੁਛ ਤਾਂ ਕੀਤਾ ਹੋਵੇਗਾ, ਪਰ ਉਹਨਾਂ ਨੂੰ ਮੰਤਰੀ ਦੇ ਅਹੁਦੇ ਤੋਂ ਵੀ ਹਟਾ ਦਿੱਤਾ ਗਿਆ। ਹੁਣ ਸਵਾਲ ਇਹ ਹੈ ਕਿ ਪਾਰਟੀ 'ਚ ਚੱਲ ਕੀ ਰਿਹਾ ਹੈ? ਤੇ ਜੇਕਰ ਤੁਸੀਂ ਮੇਰੀ ਮੰਨੋ, ਨਿੱਜੀ ਰਾਏ ਮੰਨੋ, ਮੇਰਾ ਇਹ ਅੰਦਾਜ਼ਾ ਮੰਨੋ ਕਿ ਆਮ ਆਦਮੀ ਪਾਰਟੀ ਦੇ ਵਿੱਚ ਤੁਹਾਨੂੰ ਯਾਦ ਹੋਵੇਗਾ ਕਿ ਚਰਨਜੀਤ ਸਿੰਘ ਚੰਨੀ ਨੇ ਇੱਕ ਦਿਨ ਖੜ੍ਹ ਕੇ, ਜਦੋਂ ਲੁਧਿਆਣਾ ਵੈਸਟ ਦੀ ਚੋਣ ਕੰਪੇਨ ਚੱਲ ਰਹੀ ਸੀ, ਭਾਰਤ ਭੂਸ਼ਣ ਆਸ਼ੂ ਦੀ ਨਾਮਜ਼ਦਗੀ ਸੀ, ਉਹਨਾਂ ਨੇ ਕਹੀ ਸੀ ਕਿ ਸੱਠ ਵਿਧਾਇਕ ਜਿਹੜੇ ਆ ਉਹ ਨਾਰਾਜ਼ ਨੇ। ਤਾਂ ਇਹ ਚਰਚਾ ਜਿਹੜੀ ਹੈ, ਅਨਮੋਲ ਗਗਨ ਮਾਨ ਦਾ ਜਿਹੜਾ ਇਹ ਅਸਤੀਫਾ ਹੈ, ਉਸ ਗੱਲ ਨੂੰ ਇੰਡੋਰਸ ਕਰਦਾ, ਇੱਕ ਤਰ੍ਹਾਂ ਨਾਲ ਇੱਕ ਤਰ੍ਹਾਂ ਨਾਲ ਉਸ ਗੱਲ ਦੀ ਸ਼ਾਹੀ ਜਿਹੜਾ ਹੈ ਇਹ ਭਰਦਾ। ਹੁਣ ਅੱਗੇ ਕਿਹੜੇ ਪਟਾਕੇ ਪੈਣੇ ਨੇ, ਵੱਡੀ ਨਜ਼ਰ ਇਸ ਗੱਲ ਤੇ ਰੱਖਣੀ ਬਣ।